ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਸੰਤ ਸਰਣ ਸੰਤ ਟਹਿਲ ਕਰੀ। ਧੰਦ ਬੰਦ ਅਰ ਸਗਲ ਜੰਜਾਰੋ, ਅਵਰ ਕਾਜ ਤੇ ਛੂਟ ਪਰੀ। ਸੰਤ ਸਰਣ ਸੰਤ ਟਹਿਲ ਕਰੀ। ਧੰਦ ਬੰਦ ਅਰ ਸਗਲ ਜੰਜਾਰੋ, ਅਵਰ ਕਾਜ ਤੇ ਛੂਟ ਪਰੀ। ਰਹਾਉ। ਸੂਖ ਸਹਿਜ ਅਰ ਘਣੋ ਅਨੰਦਾ, ਗੁਰ ਤੇ ਪਾਇਓ ਨਾਮ ਹਰੀ। ਐਸੋ ਹਰ ਰਸ ਬਰਨ ਨਾ ਸਾਕਿਓ, ਗੁਰ ਪੂਰੈ ਮੇਰੀ ਉਲਟ ਧਰੀ। ਪੇਖਿਓ ਮੋਹਨ ਸਭ ਕੈ ਸੰਗੈ, ਊਨ ਨਾ ਕਾਹੂ ਸਗਲ ਭਰੀ। ਪੂਰਨ ਪੂਰ ਰਹਿਓ ਕਿਰਪਾ ਨਿਧ, ਕਹੋ ਨਾਨਕ ਮੇਰੀ ਪੂਰੀ ਪਰੀ। ਪੇਖਿਓ ਮੋਹਨ ਸਭ ਕੈ ਸੰਗੈ, ਊਨ ਨਾ ਕਾਹੂ ਸਗਲ ਭਰੀ। ਪੂਰਨ ਪੂਰ ਰਹਿਓ ਕਿਰਪਾ ਨਿਧ, ਕਹੋ ਨਾਨਕ ਮੇਰੀ ਪੂਰੀ ਪਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹੱਲਾ ਪੰਜਵਾਂ। ਹੇ ਭਾਈ, ਜਦੋਂ ਮੈਂ ਗੁਰੂ ਦੀ ਸ਼ਰਨ ਆ ਪਿਆ, ਜਦੋਂ ਮੈਂ ਗੁਰੂ ਦੀ ਸੇਵਾ ਕਰਨ ਲੱਗ ਪਿਆ, ਮੇਰੇ ਅੰਦਰੋਂ ਧੰਦਾ, ਬੰਧਨ ਅਤੇ ਸਾਰੇ ਜੰਜਾਲ ਮੁੱਕ ਗਿਆ। ਮੇਰੀ ਬਿਰਤੀ ਹੋਰ ਹੋਰ ਕੰਮਾਂ ਤੋਂ ਅਨਟਕ ਹੋ ਗਈ। ਰਹਾਉ। ਹੇ ਭਾਈ, ਗੁਰੂ ਪਾਸੋਂ ਮੈਂ ਪਰਮਾਤਮਾ ਨਾਮ ਪ੍ਰਾਪਤ ਕਰ ਲਿਆ, ਜਿਸ ਦੀ ਬਰਕਤ ਨਾਲ ਆਤਮਿਕ ਅਡੋਲਤਾ ਦਾ ਸੁੱਖ ਅਤੇ ਆਨੰਦ ਮੇਰੇ ਅੰਦਰ ਉਤਪੰਨ ਹੋ ਗਿਆ। ਹਰਿ ਨਾਮ ਦਾ ਸਵਾਦ ਮੈਨੂੰ ਅਜਿਹਾ ਆਇਆ ਕਿ ਮੈਂ ਉਹ ਬਿਆਨ ਨਹੀਂ ਕਰ ਸਕਦਾ। ਗੁਰੂ ਨੇ ਮੇਰੀ ਬਿਰਤੀ ਮਾਇਆ ਵੱਲੋਂ ਪਰਤਾ ਦਿੱਤੀ। ਹੇ ਭਾਈ, ਗੁਰੂ ਦੀ ਕਿਰਪਾ ਨਾਲ ਸੋਹਣੇ ਪ੍ਰਭੂ ਨੂੰ ਮੈਂ ਸਭ ਵਿੱਚ ਵਸਦਾ ਵੇਖ ਲਿਆ ਹੈ। ਕੋਈ ਵੀ ਥਾਂ ਉਸ ਪ੍ਰਭੂ ਤੋਂ ਸੱਖਣਾ ਨਹੀਂ ਦਿਸਦਾ। ਸਾਰੀ ਹੀ ਸ੍ਰਿਸ਼ਟੀ ਪ੍ਰਭੂ ਦੀ ਜੀਵਨ ਰੋਅ ਨਾਲ ਭਰਪੂਰ ਦਿਸ ਰਹੀ ਹੈ। ਕਿਰਪਾ ਦਾ ਖਜ਼ਾਨਾ ਪਰਮਾਤਮਾ ਹਰ ਥਾਂ ਪੂਰਨ ਤੌਰ 'ਤੇ ਵਿਆਪਕ ਦਿਸ ਰਿਹਾ ਹੈ।
ਹੇ ਨਾਨਕ, ਆਖ ਹੇ ਭਾਈ, ਗੁਰੂ ਦੀ ਮਿਹਰ ਨਾਲ ਮੇਰੀ ਮਿਹਨਤ ਸਫਲ ਹੋ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।